ਦੇਖੋ, ਆਂਚਲ ਦੀ ਮੰਮੀ ਆਂਚਲ ਨੂੰ ਕਿੱਦਾਂ 18 ਸਾਲ ਦੀ ਧੀ ਨੂੰ ਐ ਚੱਕ ਕੇ ਲੈ ਜਾ ਰਹੀ ਹੈ ਗੋਦੀ, ਜਿਵੇਂ ਉਹ 2 ਸਾਲ ਦੀ ਹੋਵੇ। ਪੁੱਤ, ਪੌੜੀਆਂ ਤੋਂ ਪਰੇ ਹੋਵੋ। ਕੀ ਹੋਇਆ ਇਹਦੇ ਹੱਥ ਤੇ?
ਇਹ ਗੁੱਠੇ ਖਾਂਦੀ, ਮੂੰਹ ਚ ਪਾਉਂਦੀ।
ਅੱਛਾ, ਗੂਠਾ ਖਾ ਜਾਂਦੀ ਹੈ, ਦੰਦੀਆਂ ਵੱਢਦੀ ਹੈ, ਜ਼ਖਮ ਕਰ ਲਏ ਨੇ ਇੱਥੇ।
ਖਾਂਦੀ। ਜ਼ਖਮ ਕਰ ਲਈ। ਦਵਾਈ ਲੈ ਕੇ ਗਏ, ਦੂਜੀ ਵਾਰ ਆਏ, ਪਹਿਲਾਂ 15 ਦਿਨ ਦੀ ਲੈ ਗਏ ਸੀ।
ਹਾਂ, ਕੋਈ ਫਰਕ ਪਿਆ ਦਵਾਈ ਨਾਲ?
ਹੁਣ ਦਵਾਈ, ਹੁਣ ਰੋਟੀ ਨਹੀਂ ਖਾਂਦੀ।
ਅੱਛਾ, ਉਹਦਾ
ਰਸ ਰੁਸ ਖਾ ਲੈਂਦੀ, ਰੋਟੀ ਨਹੀਂ ਖਾਂਦੀ।
ਦਵਾਈ ਨਾਲ ਫਰਕ ਪਿਆ ਸੀ ਕੁਛ? ਜੇ ਇੱਥੇ ਥੋੜੇ ਦਿਨ ਐਡਮਿਟ ਕਰ ਲਈਏ, ਤੁਸੀਂ ਰਹਿ ਸਕਦੇ ਹੋ?
ਕਿੰਨੇ ਕੁ ਦਿਨ ਗਏ?
ਕੋਈ ਨਾ, 10-15 ਦਿਨ ਆਪਾਂ ਇੱਥੇ ਰੱਖ ਲਈਏ ਜੀ।
ਅੱਛਾ ਜੀ। ਫਿਰ ਇੱਕ ਰੋਟੀ ਨਹੀਂ ਖਾਂਦੀ ਹੱਥ
ਆ ਕੋਈ ਨਾ, ਉਹ ਆਪਾਂ ਇੱਥੇ ਹੁਣ ਉਹੀ ਕਹਿੰਦਾ ਤਾਂ ਹੀ ਇੱਥੇ ਰੱਖਣਾ ਨਾ ਆਪਾਂ ਵੀ ਡਾਕਟਰ ਆਪੇ ਦੇਖਣਗੇ, ਗਲੂਕੋਜ਼ ਵਗੈਰਾ ਲਾਉਣਗੇ, ਥੋੜਾ ਸੈੱਟ ਹੋਊਗੀ, ਫਿਰ ਘਰੇ ਭੇਜਾਂਗੇ ਆਪਾਂ।
ਅੱਛਾ ਜੀ।
ਕਿੰਨੇ ਬੱਚੇ ਤੁਹਾਡੇ ਭੈਣੇ?
ਤਿੰਨ ਬੱਚੇ ਹੈ। ਇਹ ਵੱਡੀ ਹੈ ਸਭ ਨਾਲੋਂ, 18 ਸਾਲ ਦੀ ਹੈ।
18 ਸਾਲਾਂ ਦੀ ਆ।
ਹਾਂਜੀ।
ਆ ਕੁੜੀ ਨੂੰ ਭਾਈ ਜੀ ਨੇ ਇੱਥੇ ਸੰਗਲ ਨਾਲ ਬੰਨਿਆ। ਮੈਂ ਕੌਣ ਆ? ਓਏ, ਆਹ ਕੁੜੀ ਨੂੰ ਭਾਈ ਇੱਥੇ ਕਿਹਨੇ ਬੰਨਿਆ ਰੱਸੇ ਦੇ ਨਾਲ, ਚੁੰਨੀ ਦੇ ਨਾਲ? ਭੈਣੇ, ਤੇਰਾ ਪਿੰਡ ਕਿਹੜਾ? ਗੱਲ ਸੁਣ ਮੇਰੀ, ਉਰੇ ਆ, ਉਰੇ ਆ ਮੇਰੀ ਭੈਣ। ਤੇਰਾ ਕੀ ਨਾਮ ਆ? ਕਿੱਥੋਂ ਆਈ ਹੈ ਭੈਣੇ ਤੂੰ? ਹੈ ਮੱਲਿਆਣੋਂ, ਫਿਰੋਜ਼ਪੁਰ ਤੋਂ? ਠੀਕ ਆ।
ਇਹਦੇ ਨਾਲ
ਮੱਲਿਆਣੇ ਤੋਂ ਮਾਤਾ ਕਿਹੜੀ ਹੈ ਭਾਈ? ਉਹਨਾਂ ਦੀ ਬੇਟੀ ਇੱਥੇ।
ਲਾਈਨ 'ਚ ਲੱਗੇ ਵੇ ਹੋਣੇ ਉਹ ਵਿੱਚ।
ਮਾਤਾ ਜੀ, ਲਾਈਨ 'ਚ ਨਾ ਖੜੋ। ਜਿਨ੍ਹਾਂ ਦੇ ਬੱਚੇ ਕੋਈ ਜ਼ਿਆਦਾ ਢਿੱਲੇ ਹੁੰਦੇ ਆ, ਉਹਨਾਂ ਨੂੰ ਲਾਈਨ 'ਚ ਖੜਨ ਦੀ ਲੋੜ ਨਹੀਂ, ਉਹਨਾਂ ਨੂੰ ਆਪਾਂ ਸਿੱਧੀ ਦਵਾਈ ਦਵਾ ਦਾਂਗੇ। ਉਹ ਇੱਥੇ ਆ ਜਾਣ ਮਾਤਾ ਜੀ ਸਾਡੇ, ਜਿਨ੍ਹਾਂ ਦੀ ਬੇਟੀ ਇੱਥੇ ਚੁੰਨੀ ਦੇ ਨਾਲ ਬੰਨੀ ਹੋਈ ਆ। ਭੈਣ ਨੂੰ ਬੇਨਤੀ ਹੈ ਮੇਰੀ, ਮਾਤਾ ਨੂੰ, ਇੱਥੇ ਆਓ। ਖੋਲ ਦੇ ਪੁੱਤ, ਖੜ ਜਾ ਪੁੱਤ।
ਭੱਜ ਜੂਗੀ ਫਿਰ ਇਹ।
ਨਹੀਂ ਭੱਜਦੇ ਨਹੀਂ ਕੋਈ ਨਾ, ਆਪਾਂ ਧਿਆਨ ਰੱਖਾਂਗੇ ਭੈਣ। ਮਾਂ, ਭੈਣ, ਤੇਰਾ ਨਾਂ ਕੀ ਆ? ਖੋਲ ਦਈਏ ਤੇਰੀ ਚੁੰਨੀ? ਪਹਿਲਾਂ ਨਾਂ ਦੱਸ, ਫੇਰ ਖੋਲਾਂਗੇ।
ਦੱਸ ਫਿਰ ਨਾਮ।
ਤੇਰਾ ਨਾਂ ਕੀ ਆ? ਹੈ, ਦੱਸ ਦੇ ਭੈਣੇ।
ਖੋਲਣਾ ਨਹੀਂ ਗਿਆ।
ਰਾਤ ਨਾ ਕੁੱਤੇ ਕੁੱਤੇ ਖਰਾਬ ਕਰੀ ਗਏ, ਡਰੀ ਗਈ ਉਦੋਂ ਦੀ ਬੋਲ।
ਕੋਈ ਨਾ, ਕੋਈ ਨਾ।
ਕੇ ਬੋਲਦੇ ਸੀ, ਹਟਦੇ ਸੀ ਕੁੱਤੇ। ਪਹਿਲਾਂ ਡਰੀ ਗਈ, ਮੁੜ ਕੇ ਵੇਖ ਕੇ ਹੱਸੀ ਗਈ ਉਹਨਾਂ ਨੂੰ।
ਕੁੱਤਿਆਂ ਨੂੰ?
ਆਹੋ, ਪਰ ਉਹ ਦੂਰ ਹੋ ਗਏ ਨਾ ਇਹ ਤੋਂ। ਰਾਤ ਦੀ ਬੱਧੀ ਆ ਵਿਚਾਰੀ।
ਰਾਤ ਦੀ ਬੱਧੀ ਹੈ?
ਹਾਂ।
ਇੱਥੇ ਅੰਦਰ ਆ।
ਇਹਦੀ ਮੰਮੀ ਪਹਿਲਾਂ ਤਾਂ ਇਹਦੇ ਕੋਲੇ ਪਈ ਸੀ, ਫਿਰ ਤੜਕੇ ਦੀ ਲਾਈਨ 'ਚ ਲੱਗੀ ਵੀ ਇਹਨੂੰ ਇੱਥੇ ਬੰਨ ਕੇ।
ਇਹਨੂੰ ਮਾੜਾ ਇੱਥੇ ਰਖਾ ਲਓ ਥੋੜਾ।
ਇੱਕ ਨਾ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਕੋਈ ਏਦਾਂ ਹੁੰਦੇ ਆ, ਬੱਚੇ ਜਿਹੜੇ ਪਹਿਲੀ ਵਾਰ ਆਉਂਦੇ ਆ, ਜਾਂ ਭੈਣਾਂ ਸਾਡੀਆਂ ਜਾਂ ਵੀਰ ਕੋਈ ਭੱਜਦੇ ਆ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਲਾਈਨ ਦੇ ਵਿੱਚ ਖੜਨ ਦੀ ਲੋੜ ਨਹੀਂ ਹੈਗੀ। ਉਹ ਆਪਣੇ ਮਰੀਜ਼ ਦੇ ਨਾਲ ਰਹੋ। ਇੱਥੇ ਜਦੋਂ ਅਰਦਾਸ ਹੁੰਦੀ ਹੈ ਸਵੇਰ ਦੇ ਟਾਈਮ, ਅਰਦਾਸ ਤੋਂ ਬਾਅਦ ਸਾਨੂੰ ਮਿਲੋ, ਅਸੀਂ ਤੁਹਾਡਾ ਚੈੱਕਅਪ ਆ ਜਿਹੜਾ ਉਹ ਸਿੱਧਾ ਕਰਵਾ ਦਾਂਗੇ, ਤੁਹਾਨੂੰ ਲਾਈਨ 'ਚ ਖੜਨ ਦੀ ਲੋੜ ਨਹੀਂ ਪੈਣੀ।
ਬਸ਼ਰਤੇ ਤੁਹਾਡਾ ਮਰੀਜ਼ ਜੇ ਕੋਈ ਜ਼ਿਆਦਾ ਭੱਜ ਦੌੜ ਕਰਦਾ, ਗੁੱਸਾ ਕਰਦਾ, ਭੰਨ ਤੋੜ ਕਰਦਾ, ਤਾਂ ਤੁਸੀਂ ਆਪਣੇ ਮਰੀਜ਼ ਦੇ ਕੋਲੇ ਰਹੋ, ਉਹ ਤੋਂ ਦੂਰ ਨਾ ਹੋਵੋ, ਲਾਈਨ 'ਚ ਨਾ ਖੜੋ। ਸਾਡੀ ਟੀਮ ਨੂੰ ਮਿਲੋ, ਅਸੀਂ ਆਪੇ ਉਹਨਾਂ ਦਾ ਚੈੱਕਅਪ ਆ ਜਿਹੜਾ ਪਹਿਲ ਦੇ ਆਧਾਰ ਤੇ ਕਰਾਵਾਂਗੇ। ਭੈਣ ਇੱਥੇ ਕੱਪੜੇ ਨਾਲ ਲੱਤ ਤੋਂ ਬੰਨੀ ਹੋਈ ਸੀਗੀ। ਭੈਣ, ਤੇਰਾ ਕੀ ਨਾਮ ਆ?
ਪਤਾ ਨਾ ਕੀ ਆ।
ਹੈ?
ਪਤਾ ਨਾ ਕੀ ਆ।
ਨਹੀਂ, ਤੇਰਾ ਕੀ ਨਾਮ ਪੁੱਤ? ਤੇਰੀ ਮੰਮੀ ਦਾ ਕੀ ਨਾਮ?
ਪਤਾ ਨਾ ਕੀ ਆ।
ਮੰਮੀ ਦਾ?
ਮੈਨੂੰ ਪਤਾ ਨਾ ਕੀ ਆ।
ਤੇਰੇ ਨਾਲ ਕੌਣ ਆਇਆ?
ਮੈਨੂੰ ਪਤਾ ਨਾ ਕੀ ਆ।
ਹਾਂ, ਨਾਂ ਤਾਂ ਦੱਸ ਦੇ, ਮੰਮੀ ਦਾ ਕੀ ਨਾਂ?
ਮੈਨੂੰ ਪਤਾ ਨਾ ਕੀ ਆ।
ਤੇਰਾ ਪਿੰਡ ਕਿਹੜਾ?
ਮੈਂ ਕੋਈ ਇੱਥੋਂ ਦੀ ਆ ਤਾਂ।
ਕਿਹੜਾ ਪਿੰਡ ਆ?
ਮੈਂ ਇੱਥੋਂ ਦੀ ਆ।
ਇੱਥੋਂ ਦੀ ਆ ਤੂੰ?
ਹਾਂ।
ਕੋਈ ਨਾ ਪੁੱਤ, ਕੋਈ ਨਾ, ਆਪਾਂ ਲੱਭ ਲੈਨੇ, ਤੇਰੀ ਮੰਮੀ ਨੂੰ ਲੱਭ ਲੈਨੇ, ਠੀਕ ਆ? ਆ ਗਏ, ਇੱਧਰ ਦੀ ਆਓ ਮਾਂ, ਗੇਟ ਆਰੇ ਖੁੱਲਾ ਇੱਥੋਂ। ਬੇਬੇ ਨਾ ਮਾਂ, ਕੰਮ ਕਰ ਨਾ ਮਾਂ।
ਮੈਂ ਤਾਂ ਬਾਈ ਬਹੁਤ ਔਖੀ ਆ, ਸੌਣ ਲੱਗੀ ਬਾਹਲੀ ਔਖੀ ਆ। ਇੱਟਾਂ ਰੋੜੇ ਮਾਰਦੀ ਤਾਂ ਜੇ ਮੈਂ ਬੰਨੀ ਸੀ ਤੇ ਰਾਤ ਸੰਗਤ ਨੂੰ ਕੁੱਟਦੀ ਸੀ ਇੱਥੇ ਬੰਨ ਕੇ, ਤਾਂ ਇਹਦੇ ਕੋਲੇ ਪਈ ਬੈਠੀ ਆ। ਕੋਈ ਭੈਣ ਭਾਈ ਨਹੀਂ ਪੁੱਛਦਾ, ਕੋਈ ਆਪਣੇ ਵੀਰ ਨਹੀਂ ਪੁੱਛਦਾ। ਮੈਂ ਬਹੁਤ ਔਖੀ ਆ, ਮੱਲਿਆਂ ਨਾਲ ਦਾਰੂ ਚੱਲਦੀ ਸੀ ਬਾਈ ਜੀ, ਮੇਰੇ ਸਿਰ 'ਚ ਸੱਟ ਵੱਜ ਗਈ ਸੀ।
ਕਿੱਥੋਂ ਆਏ ਹੋ?
ਮੈਂ ਆਪਦਾ ਇਲਾਜ ਕਰਾਉਂਦੀ ਫਿਰਦੀ ਰਹੀ, ਦਾਰੂ ਲੈ ਕੇ ਨਹੀਂ ਗਏ।
ਤੇ ਵਿੱਚੋਂ ਮਾਂ ਆਈ ਨਹੀਂ ਤੂੰ ਕਿੰਨਾ ਟਾਈਮ?
ਆਈ ਨਹੀਂ ਮੇਰੇ ਬਾਪ ਜੀ, ਮੇਰੇ ਸਾਲ ਨਹੀਂ ਹੋਇਆ, ਸਾਲ ਨਹੀਂ ਹੋਇਆ ਬਾਈ ਜੀ, ਮੈਂ ਲੈ ਕੇ ਆਈ, ਮੇਰੇ ਸੱਟ ਵੱਜ ਗਈ ਸੀ।
ਸਾਲ ਤੋਂ ਉੱਪਰ ਹੋ ਗਿਆ। ਪੰਜਵੇਂ ਮਹੀਨੇ ਦੇ ਆਏ ਹੋ ਮਾਂ 23 ਚ, ਹੁਣ ਦੁਬਾਰਾ ਪੰਜਵਾਂ ਮਹੀਨਾ ਆਉਣ ਵਾਲਾ ਹੋ ਗਿਆ।
ਬਾਈ ਜੀ ਮੈਂ ਬਹੁਤ ਔਖੀ ਆ, ਇੱਟਾਂ ਰੋੜੇ ਸਾਡੇ ਮਾਰਦੀ ਆ, ਬਹੁਤ ਕੁਛ ਕਰਦੀ ਆ, ਘਰੇ ਨੁਕਸਾਨ ਕਰਦੀ ਆ।
ਮਾਂ ਪਹਿਲਾਂ ਤਾਂ ਜਮਾਂ ਹੀ ਠੀਕ ਹੋ ਗਈ ਸੀ। ਅੱਛਾ, ਮੈਂ ਹੁਣ ਪਛਾਣੀ ਹੈ ਕੁੜੀ, ਤਾਂ ਕਿੰਨਾ ਫਰਕ ਪੈ ਗਿਆ ਸੀ ਇਹਨੂੰ।
ਫਰਕ ਤਾਂ ਪੈ ਗਿਆ ਸੀ ਬਾਈ ਜੀ ਮੈਂ, ਪਰ ਮੇਰੇ ਸੱਟ ਵੱਜ ਗਈ ਸਿਰ 'ਚ, ਚੁਗਾਠ ਟੁੱਟ ਕੇ ਮੇਰੇ ਸਿਰ 'ਚ।
ਮਾਂ ਮੱਲੇ ਵਾਲੇ ਤੋਂ ਇੱਥੇ ਕਿੰਨੇ ਮਰੀਜ਼ ਆਉਂਦੇ ਆ, ਤੂੰ ਦਵਾਈ ਤਾਂ ਮੰਗਾ ਲਿਆ ਕਰਦੀ।
ਇੱਥੇ ਮੁੰਡਾ ਲੈਂਦਾ ਸਾਡੇ ਘਰਾਂ 'ਚ ਸਾਡੇ।
ਤੁਸੀਂ ਅਮੀਰ ਚੰਦ ਬਾਈ ਜੀ ਨੂੰ ਮਿਲਦੇ, ਅਮੀਰ ਚੰਦ ਬਾਈ ਹੁਣੀ ਮਰੀਜ਼ ਲੈ ਕੇ ਆਉਂਦੇ ਆ ਮੱਲੇ ਆਣੇ ਤੋਂ, ਫਿਰੋਜ਼ਪੁਰ ਤੋਂ ਆਉਂਦੇ ਆ ਨਾ ਉਹ, ਜਿਹੜਾ ਹਲਵਾਈ ਆ ਬਾਈ ਆਉਂਦਾ ਨਾ ਉਹ,
ਅੱਛਾ। ਅੱਛਾ। ਪਤਾ ਨਹੀਂ ਬਾਈ ਜੀ ਮੈਨੂੰ ਤਾਂ।
ਤੁਹਾਨੂੰ ਉਹੀ ਲੈ ਕੇ ਆਏ ਸੀ ਪਹਿਲੀ ਵਾਰੀ?
ਨਹੀਂ ਜੀ।
ਤੁਸੀਂ ਕਿਵੇਂ ਆਏ ਸੀ?
ਸਾਨੂੰ ਤਾਂ ਮੱਲੇ ਵਾਲਾ ਮਰੀਜ਼ ਲੈ ਕੇ ਆਇਆ ਸੀ ਇੱਥੇ।
ਨਹੀਂ, ਤੁਹਾਡਾ ਜ਼ਿਲ੍ਹਾ ਕਿਹੜਾ ਵਾ?
ਮੋਗਾ।
ਅੱਛਾ, ਮੋਗਾ। ਅੱਛਾ, ਆਹ ਦੂਜਾ ਮੱਲੇ ਵਾਲਾ, ਠੀਕ ਆ, ਠੀਕ।
ਇਹ ਤਾਂ ਲੀੜੇ ਲਾਹ ਲੈਂਦੀ ਹੈ ਜੀ, ਲੜਦੀ ਆ ਇੰਨਾ ਬਹੁਤ ਜ਼ਿਆਦਾ। ਅਸੀਂ ਮਸਾਂ ਇਹਨੂੰ ਘੂਰ ਘਾਰ ਕੇ ਕੁੱਟ ਕੇ ਫਿਰ ਲੀੜੇ ਪਾਉਣੇ ਆ।
ਠੀਕ ਆ ਮਾਂ।
ਹਾਂਜੀ, ਬਹੁਤ ਤੰਗ ਕਰਦੀ ਸਾਨੂੰ।
ਤੁਸੀਂ ਸਾਡੇ ਕੋਲ ਤਾਂ ਆਉਂਦੇ ਇੱਕ ਵਾਰੀ, ਆਪਾਂ ਇਹਨੂੰ ਐਡਮਿਟ ਕਰ ਲੈਂਦੇ ਥੋੜਾ ਟਾਈਮ।
ਤੁਹਾਨੂੰ ਦਿਖਾਉਂਦੇ ਰਹੇ ਆ, ਆਟੋਮੈਟਿਕ ਕਰ ਲਓ। ਮੈਂ ਤਾਂ ਕੱਪੜੇ ਲੈ ਕੇ ਆਈ ਆ, ਇਹਨੂੰ ਰੱਖ ਲਓ ਭਲਾ, ਮੈਨੂੰ ਵੀ ਨਾਲ ਰੱਖ ਲਓ, ਕੋਈ ਗੱਲ ਨਹੀਂ, ਇਹ ਦੇਖਭਾਲ ਕਰ ਲਓ ਤੁਹਾਡੇ ਸਾਹਮਣੇ।
ਹੂੰ।
ਰਾਤ ਮਰੀਜ਼ਾਂ ਨੂੰ ਘੁੱਟਦੀ ਤਾਂ ਬੰਨੀ ਸੀ ਇੱਥੇ।
ਨਵਦੀਪ, ਨਵਦੀਪ, ਸਤਿ ਸ਼੍ਰੀ ਅਕਾਲ ਭੈਣੇ, ਠੀਕ ਠਾਕ ਹੋ ਭੈਣ? ਚਲੋ।
ਇਹਨਾਂ ਦਾ ਦੇਖੋ ਕਿੰਨਾ ਗੈਪ ਪਿਆ ਵਾ, ਫਿਰ ਡਾਕਟਰ ਨਾਲ ਗੱਲ ਕਰਕੇ ਇਹਨਾਂ ਦੀ ਦਵਾਈ ਸਟਾਰਟ ਕਰਾਉਣੀ ਹੈ। ਠੀਕ ਆ? ਕੀ ਨਾਂ ਕੀ ਹੈ ਇਹਦਾ ਭੈਣ ਦਾ?
ਰਮਨ ਆ।
ਰਮਨ। ਹਾਂ, ਚੈੱਕਅਪ ਕਰਾ ਕੇ ਨਾ ਡਾਕਟਰ ਨਾਲ ਗੱਲ ਕਰਕੇ ਮੈਨੂੰ ਦੱਸਿਓ।
ਜਿਹੜਾ ਲਟਦੀ ਆ, ਕੁੱਟਦੀ ਮਾਰਦੀ, ਉਹ ਹਟ ਜੇ।
ਕਿੰਨੇ ਭੈਣ ਭਰਾ ਨੇ ਇਹ?
ਤਿੰਨ ਆ ਜੀ, ਉਹ ਵਿਆਹੇ ਹੋਏ ਆ, ਅਲੱਗ ਅਲੱਗ ਆ, ਕਦੋਂ ਕਿੱਥੇ ਕਿਸੇ ਦੀ ਬਾਤ ਪਾਉਂਦੇ ਆ। ਬੁੜੇ ਬੁੜੀ ਨੂੰ ਟੁਕੜਾ ਨਹੀਂ ਦਿੰਦੇ ਗੇ ਪਕਾ ਕੇ। ਇਹੋ ਜਿਹੀਆਂ ਨੌਹਾਂ ਆ ਗਈਆਂ ਮੇਰੇ ਘਰੇ।
ਨਹੀਂ, ਤੁਹਾਡੇ ਹਸਬੰਡ ਹੈਗੇ ਨੇ, ਘਰ ਵਾਲਾ ਤੁਹਾਡੇ?
ਹਾਂਜੀ, ਹੈਗਾ।
ਉਹ ਕੀ ਕਰਦੇ ਨੇ?
ਉਹਦੀ ਨਿਗਾਹ ਬਣਾਈ ਹੋਈ ਬੈਠਾ ਘਰੇ, ਉਹ ਪਹਿਲਾਂ ਸੱਟ ਵੱਜ ਗਈ ਸੀ, ਉਦੋਂ ਬੈਠਾ ਸੀ।
ਹਾਂ, ਇਹਦੀ ਭੈਣ ਕੋਈ?
ਭੈਣ ਤਾਂ ਇੱਕੋ ਹੀ ਆ। ਮੈਂ ਤਾਂ ਜੀ ਸੁੱਖਾ ਸੁੱਕ ਕੇ ਲਈ ਸੀ ਬਸ, ਪਤਾ ਨਹੀਂ ਇਹਨੂੰ ਕੀ ਚੱਕਰ ਪਿਆ ਕੀ ਨਹੀਂ ਪਿਆ। ਅਸੀਂ ਪਹਿਲਾਂ ਹੋਰ ਪਾਸੇ ਦਾ ਬਹੁਤ ਦਵਾਈ ਕੋਟੋਂ ਖਵਾਉਂਦੀ ਰਹੀ, ਸਰਬਜੀਤ ਤੋਂ, ਜਗਰਾਵਾਂ ਤੋਂ ਖਵਾਉਂਦੀ, 10 ਵਾਰੀ ਖਵਾਈ ਆ। ਫਿਰ ਹੋਰ ਪਾਸੇ ਖਵਾਉਂਦੀ ਰਹੀ, ਖਾਈ ਆ। ਇੱਥੇ ਡਾਕਟਰ ਆ ਲੁਧਿਆਣੇ, ਕਾਲੀਆ ਡਾਕਟਰ, ਉੱਥੇ ਵੀ ਜਮ੍ਹਾਂ ਕਰਾਈ ਰੱਖੀ ਮੈਂ ਤਾਂ। ਇਹ ਤਾਂ 6-7 ਲੱਖ ਰੁਪਈਆ ਲਾਤਾ ਬਾਈ ਜੀ ਅਸੀਂ ਤਾਂ।
ਪਰ ਮਾਂ, ਹੁਣ ਸਾਡੇ ਕੋਲ ਇੱਥੇ ਕੋਈ ਖਰਚਾ ਵੀ ਨਹੀਂ ਆਉਂਦਾ। ਤੁਸੀਂ ਦਵਾਈ ਇੰਨੇ ਦਿਨ ਵਿੱਚੋਂ ਬੰਦ ਕਾਹਤੋਂ ਕਰਤੀ ਮਾਂ?
ਬੰਦ ਲੈ ਕੇ ਨਹੀਂ ਆਏਗੇ ਘਰ ਦੇ ਜਵਾਕ ਸਾਡੇ, ਕੀ ਕਰਾਂ? ਜੇ ਉਹ ਬਣ ਕੇ ਚੱਲਣ ਭੈਣ ਦਾ ਫੇਰ ਹੀ ਲੈ ਕੇ ਆਉਣ ਬਾਈ ਜੀ। ਮੈਂ ਤੈਨੂੰ ਕਹਿੰਦੀ ਆ ਵੀ ਜਿਹੜਾ ਸਮਾਂ ਅੱਜ ਆ ਗਿਆ, ਇਹ ਇੱਕ ਨਾ ਬਹੁਤ ਗਲਤ ਆ ਗਿਆ। ਕੋਈ ਕੋਈ ਆ ਭੈਣ ਭਾਈ ਦਾ।
ਕੋਈ ਨਾ ਮਾਂ, ਆਪਾਂ ਇਹਨੂੰ ਥੋੜੇ ਦਿਨ ਇੱਥੇ ਰੱਖਾਂਗੇ।
ਦਾਰੂ ਉਹਨਾਂ ਨੇ ਪਾਸੇ ਤੋਂ ਲਾਤੀ ਬਾਈ ਜੀ, ਪਾਸੇ ਤੋਂ ਜਿਹੜੀ ਦਾਰੂ ਲਾਈ ਉਹਦੇ ਨਾਲ ਸਾਨੂੰ ਕੁੱਟਣ ਮਾਰਨ ਲੱਗ ਗਈ, ਇਹ ਬੁਰਾ ਹਾਲ ਕਰਦੀ ਆ।
ਤੁਸੀਂ ਦਵਾਈ ਪਾਸੇ ਤੋਂ ਲਾਈ ਕਰ, ਤੁਸੀਂ ਇੱਥੋਂ ਦਵਾਈ ਲੈ ਕੇ ਜਾਂਦੇ ਆ ਕੇ।
ਲਾਈ ਇੱਥੋਂ ਸੀਗੀ ਮੈਂ, ਇਹ ਫੁੱਲ ਚੱਲੀ, ਕਹਿੰਦੇ ਕੀ ਤਾਂ ਬਣ ਚੱਲੀ। 10-10 ਵਾਰੀ ਰੋਟੀ ਨਹੀਂ ਖਾਂਦੀ ਦਿਹਾੜੀ ਕੋਈ। ਇਹ ਤਾਂ ਹੁਣ ਪੇਟ ਤਾਂ ਹੋ ਗਿਆ ਹਲਕਾ ਹੋ ਗਿਆ, ਏਡਾ ਹੋ ਗਿਆ ਸੀ ਬਾਈ ਜੀ, ਏਡਾ ਪੇਟ ਇੱਥੋਂ ਆਈ ਦਾਰੂ ਨਾਲ ਵੀ ਇਹ ਦਾਰੂ ਦੇਵੋ।
ਮਾਂ, ਉਹ ਡਾਕਟਰ ਦਵਾਈਆਂ ਬਦਲ ਸਕਦੇ ਆ, ਕਿਉਂਕਿ ਜਦੋਂ ਦਵਾਈ ਦਿਮਾਗ ਦੀ ਦਿੰਦੇ ਆ ਨਾ, ਦਿਮਾਗ ਨੂੰ ਸੈੱਟ ਕਰਦੇ ਆ, ਉਹਦੇ ਨਾਲ ਮੋਟਾਪਾ ਆਉਂਦਾ ਥੋੜਾ। ਪਰ ਉਹ 6 ਮਹੀਨੇ ਬਾਅਦ ਡਾਕਟਰ ਦਵਾਈਆਂ ਬਦਲ ਦਿੰਦੇ, ਹੌਲੀ ਹੌਲੀ ਸੈੱਟ ਹੋ ਜਾਂਦਾ। ਪਰ ਗੱਲ ਇਹ ਆਪਾਂ ਦਵਾਈ ਨਹੀਂ ਨਾ ਬੰਦ ਕਰ ਸਕਦੇ। ਹੁਣ ਉਹ ਦਵਾਈ ਬੰਦ ਕਰਨੇ ਫਿਰ ਆਹ ਪ੍ਰੋਬਲਮ ਆਉਣ ਲੱਗ ਗਈ, ਹੁਣ ਕੁੱਟਮਾਰ ਕਰਨ ਲੱਗ ਗਈ ਆ।
ਹਾਂਜੀ ਬਾਈ ਹਾਂਜੀ ਹਾਂਜੀ, ਕੁੱਟ ਮਾਰ ਲੱਗ ਗਈ। ਮੇਰਾ ਸਿਰ ਬਾਹਲਾ ਸੱਟ ਬਾਹਲੀ ਵੱਜ ਗਈ ਸੀ, ਮੈਂ ਤਾਂ ਸਕੈਨਾਂ ਕਰਾ ਕਰਾ ਮਸਾਂ ਠੀਕ ਕਰਾਇਆ ਜੀ ਹੁਣ। ਫੇਰ ਮੈਂ ਕਿਹਾ ਮੈਂ ਤਾਂ ਉੱਥੇ ਹੀ ਲੈ ਕੇ ਜਾਣੀ ਹੈ, ਤੁਸੀਂ ਨਹੀਂ ਲੈ ਕੇ ਜਾਣੀ, ਮੈਂ ਲੈ ਕੇ ਜਾਣੀ ਹੈ। ਮਸਾਂ ਲੈ ਕੇ ਆਈ ਇਹਨੂੰ, ਘਰੇ ਵੀ ਬੰਨੀ ਹੁੰਦੀ ਸੀ ਪਰ।
ਬੰਨ ਕੇ ਰੱਖਦੇ ਸੀ।
ਹੋਰ ਜਦੋਂ ਇਹ ਮਾਰਨ ਲੱਗੀ ਫਿਰ ਬੰਨਣ ਲੱਗ ਗਏ।
ਤੁਹਾਡਾ ਪਿੰਡ ਕਿਹੜਾ ਮੋਗੇ ਕੋਲੇ?
ਮੱਲਿਆਣਾ। ਆਹ ਤਾਂ ਮੁੰਡਾ ਸਾਡੇ ਇੱਥੇ ਲੱਗਿਆ ਹੋਇਆ, ਉਹਦਾ ਨਾਂ ਖਰੇ ਕੀ ਆ, ਇਹ ਮਰੀਜ਼ ਹੀ ਸਾਂਭਦਾ, ਇੱਥੇ ਲੱਗਿਆ ਹੋਇਆ।
ਮੱਲਿਆਣਾ ਪਿੰਡ ਆ। ਅੱਛਾ ਜੀ, ਮੱਲਿਆਣਾ ਤੋਂ।
ਉਹਨਾਂ ਦੇ ਘਰੋਂ ਨੰਬਰ ਵੀ ਲੈਣ ਗਏ ਸੀ, ਉਹ ਕਹਿੰਦੇ ਜੀ ਨੰਬਰ ਹੈ ਨਹੀਂ ਸਾਡੇ ਕੋਲ ਉਹਨਾਂ ਦਾ।
ਕੋਈ ਨਾ ਮੈਂ ਬਹਿ ਜਾ, ਤੇਰਾ ਸਿੱਧਾ ਚੈੱਕਅਪ ਕਰਾ ਦਾਂਗੇ। ਨਵਦੀਪ, ਸਿੱਧਾ ਚੈੱਕਅਪ ਕਰਾ ਦਿਓ।
ਇਹਦਾ ਦਿਮਾਗ ਦਾ ਬਾਈ ਜੀ ਤੁਸੀਂ ਚੈੱਕ ਕਰਾ ਦਿਓ, ਚੈੱਕ ਇਸ ਲੈਟਦੀ ਬਹੁਤ ਆ, ਕੱਪੜੇ ਲਾਹ ਲੈਂਦੀ ਆ, ਕੁੱਟਦੀ ਆ ਸਾਨੂੰ, ਜਿਹੜਾ ਹੱਥ ਚ ਆਉਂਦਾ ਕੁਛ ਉਹੀ ਮਾਰਦੀ ਜਾ ਕੇ।
ਕੋਈ ਨਾ ਮਾਂ, ਆਪਾਂ ਕਰਦੇ ਆਂ, ਕਰਦੇ ਆਂ ਗੱਲ ਆਪਾਂ। ਬਹਿ ਜਾਓ, ਬਹਿ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ। ਹਾਂਜੀ ਭੈਣੇ, ਤੁਸੀਂ
ਗੁੜੀਆ ਹੈ
ਅੱਛਾ ਜੀ, ਕਿੱਥੋਂ ਆਏ ਹੋ ਤੁਸੀਂ ਭੈਣੇ?
ਜੀ ਬਗਲੌਰ ਤੋਂ, ਸ਼ੇਖੂਪੁਰ ਬਗਲੌਰ।
ਹੈ ਸ਼ੇਖੂਪੁਰੇ ਤੋਂ?
ਹਾਂਜੀ, ਬਗਲੌਰ।
ਕੀ ਹੋਇਆ ਇਹਦੇ ਹੱਥ ਤੇ?
ਤੇ ਗੁੱਠੇ ਖਾਂਦੀ ਮੂੰਹ ਚ ਪਾਉਂਦੀ।
ਅੱਛਾ, ਅੰਗੂਠਾ ਖਾ ਜਾਂਦੀ ਹੈ, ਦੰਦੀਆਂ ਵੱਢਦੀ ਹੈ, ਜ਼ਖਮ ਕਰ ਲਏ ਨੇ ਇੱਥੇ।
ਹਾਂਜੀ। ਜ਼ਖਮ ਕਰ ਲਏ, ਦਵਾਈ ਲੈ ਕੇ ਗਏ, ਦੂਜੀ ਵਾਰ ਆਏ, ਪਹਿਲਾਂ 15 ਦਿਨ ਦੀ ਲੈ ਗਏ ਸੀ।
ਹਾਂ, ਕੋਈ ਫਰਕ ਪਿਆ ਦਵਾਈ ਨਾਲ?
ਹੁਣ ਦਵਾਈ, ਹੁਣ ਰੋਟੀ ਨਹੀਂ ਖਾਂਦੀ।
ਅੱਛਾ, ਉਹਦਾ
ਰਸ ਰੁਸ ਖਾ ਲੈਂਦੀ, ਰੋਟੀ ਨਹੀਂ ਖਾਂਦੀ।
ਦਵਾਈ ਨਾਲ ਫਰਕ ਪਿਆ ਸੀ ਕੁਛ? ਜੇ ਇੱਥੇ ਥੋੜੇ ਦਿਨ ਐਡਮਿਟ ਕਰ ਲਈਏ, ਤੁਸੀਂ ਰਹਿ ਸਕਦੇ ਹੋ?
ਕਿੰਨੇ ਕੁ ਦਿਨ ਭਾਜੀ?
ਕੋਈ ਨਾ 10-15 ਦਿਨ ਆਪਾਂ ਇੱਥੇ ਰੱਖ ਲਈਏ ਜੀ।
ਅੱਛਾ ਜੀ। ਫਿਰ ਇੱਕ ਰੋਟੀ ਨਹੀਂ ਖਾਂਦੀ ਹੱਥ।
ਆ ਕੋਈ ਨਾ, ਉਹ ਆਪਾਂ ਇੱਥੇ ਹੁਣ ਉਹੀ ਕਹਿੰਦਾ ਤਾਂ ਹੀ ਇੱਥੇ ਰੱਖਣਾ ਨਾ ਆਪਾਂ, ਵੀ ਡਾਕਟਰ ਆਪੇ ਦੇਖਣਗੇ, ਗਲੂਕੋਜ਼ ਵਗੈਰਾ ਲਾਉਣਗੇ, ਥੋੜਾ ਸੈੱਟ ਹੋਊਗੀ, ਫਿਰ ਘਰੇ ਭੇਜਾਂਗੇ ਆਪਾਂ।
ਅੱਛਾ ਜੀ।
ਕਿੰਨੇ ਬੱਚੇ ਤੁਹਾਡੇ ਭੈਣੇ?
ਤਿੰਨ ਬੱਚੇ ਆ, ਇਹ ਵੱਡੀ ਹੈ ਸਭ ਨਾਲੋਂ, 18 ਸਾਲ ਦੀ ਹੈ।
18 ਸਾਲਾਂ ਦੀ ਹੈ?
ਹਾਂਜੀ। ਇੱਕ ਛੋਟੀ ਕੁੜੀ ਮੁੰਡਾ। ਪਾਪਾ ਹੈ ਨਹੀਂ ਨਾ, ਤੇ ਪਾਪਾ 1.5 ਸਾਲ ਹੋ ਗਏ ਪੂਰੇ ਹੋ ਗਏ।
ਅੱਛਾ, ਪਾਪਾ ਇਹਨਾਂ ਦੀ ਡੈਥ ਹੋ ਗਈ। ਰੋ ਨਾ, ਰੋ ਨਾ ਮੇਰੀ ਭੈਣ। ਨਾਲ ਕੌਣ ਆਇਆ ਤੇਰੇ ਹੁਣ?
ਮੈਂ ਬਹੁਤ ਦੁਖੀ ਹਾਂ ਮੈਂ।
ਹੇ ਵਾਹਿਗੁਰੂ, ਰੋ ਨਾ, ਰੋ ਨਾ, ਰੋ ਨਾ ਭੈਣ। ਇਹ ਭੈਣ, ਨਾਲ ਕੌਣ ਆਇਆ ਉਹ?
ਨਾਲ ਮੇਰਾ ਨਨਾਣ ਦਾ ਪ੍ਰਾਹੁਣਾ ਹੈ, ਮੇਰਾ ਮੁੰਡਾ ਹੈ।
ਅੱਛਾ, ਉਹ ਕਿੱਥੇ ਆ ਬੱਚੇ? ਕੀ ਨਾਮ ਉਹਨਾਂ ਦਾ?
ਵਰੁਣ ਮੁੰਡੇ ਦਾ ਨਾਂ।
ਵਰੁਣ ਕਿੱਥੇ ਬੇਟਾ ਵਰੁਣ? ਇਹਦਾ ਕੀ ਨਾਮ ਭੈਣੇ?
ਆਂਚਲ ਹੈ।
ਆਂਚਲ ਦਾ ਭਰਾ ਵਾ ਵਰੁਣ। ਫਿਕਰ ਨਾ ਕਰ ਭੈਣੇ, ਆਪਾਂ ਇਹਨੂੰ ਐਡਮਿਟ ਕਰਾ ਲੈਂਦੇ ਆ ਥੋੜੇ ਕੁ ਦਿਨ। ਫਿਕਰ ਨਾ ਕਰ, ਰੋ ਨਾ। ਅੰਦਰ ਆ ਜਾ, ਇੱਥੇ ਆ ਜਾ, ਇੱਥੇ ਆ ਜਾ, ਆ ਜਾ ਅੰਦਰ ਲਿਆ। ਆਂਚਲ, ਇਹਨੂੰ ਭੈਣੇ ਜਨਮ ਤੋਂ ਹੀ ਸੋਝੀ ਹੈ ਨਹੀਂ?
ਹਾਂਜੀ, ਬੋਲਦੀ ਮਤਲਬ ਪਹਿਲਾਂ ਸੀਗੀ, ਰੋਈ ਨਾ ਸੀ ਜਦੋਂ ਜੰਮੀ ਸੀਗੀ ਇਹ।
ਅੱਛਾ, ਰੋਈ ਨਹੀਂ ਉਦੋਂ।
ਹਾਂਜੀ, ਫਿਰ ਪਹਿਲਾਂ ਤਾਂ ਬਹਿੰਦੀ ਬੁੰਦੀ ਵੀ ਨਾ ਸੀਗੀ, ਫਿਰ ਬਾਅਦ ਚ ਹੌਲੀ ਹੌਲੀ ਬੈਠਣ ਲੱਗੀ, ਫਿਰ ਤੁਰਨ ਲੱਗ ਪਈ। ਹੁਣ ਬੋਲਦੀ ਵੀ ਨਾ ਹੈਗੀ, ਰੋਟੀ ਪਾਣੀ ਵੀ ਆਪੇ ਖਿਲਾਉਣਾ ਪੈਂਦਾ, ਬਾਥਰੂਮ ਲੈਣੀ ਵੀ ਵਿੱਚੇ ਕਰ ਦਿੰਦੀ।
ਅੱਛਾ, ਆ ਸਿਰ ਦਾ ਵੀ ਇਹਦੇ ਇਦਾਂ ਹੋਇਆ ਹੋਇਆ, ਕੀ ਹੋਇਆ ਹੋਇਆ? ਸ਼ੁਰੂ ਤੋਂ ਹੀ ਇਦਾਂ?
ਹਾਂਜੀ, ਸ਼ੁਰੂ ਤੋਂ ਏਦਾਂ ਹੀ ਹੈ।
ਆਂਚਲ, ਉਹ ਆਂਚਲ, ਦੰਦੀ ਨਹੀਂ ਵੱਢਣੀ ਪੁੱਤ ਹੱਥਾਂ ਤੇ। ਅੱਛਾ, ਦੰਦੀਆਂ ਵੱਢ ਕੇ ਅੰਗੂਠੇ ਖਾ ਜਾਂਦੀ ਆ ਆਪਦੇ।
ਹਾਂਜੀ, ਗੁੱਟੇ ਖਾ ਲਏ।
ਇਹਨਾਂ ਦੇ ਪਾਪਾ ਨੂੰ ਕੀ ਗੱਲ ਹੋ ਗਈ?
ਪਾਪਾ ਇਹਨਾਂ ਦੇ ਬਿਮਾਰ ਸੀਗੇ, ਲੀਵਰ ਖਰਾਬ ਹੋ ਗਿਆ ਸੀ।
ਇਹਨੂੰ ਆਪ ਕਾਰਡ ਦਿਖਾਇਓ ਭੈਣੇ। ਤੀਜੇ ਮਹੀਨੇ ਆਏ ਸੀ ਨਾ ਡਾਕਟਰ ਅਭਿਸ਼ੇਕ। ਇਹਨਾਂ ਨੂੰ ਨਾ ਨਾਲ ਨੀਰੋ ਵਾਲੇ ਡਾਕਟਰ ਨੂੰ ਕਿਸੇ ਨੂੰ ਦਿਖਾਈਏ ਆਪਾਂ, ਹਨਾ?
ਪਹਿਲਾਂ ਤਾਂ ਪਤਾ ਹੀ ਨਾ ਸੀ ਸਾਨੂੰ, ਹੁਣ ਹੀ ਪਤਾ ਲੱਗਿਆ।
ਡਾਕਟਰ ਗੁਰਪ੍ਰੀਤ ਕੋਚਰ ਨੂੰ ਦਿਖਾਈਏ ਜਾਂ ਡਾਕਟਰ ਪੌਲ ਨੂੰ ਦਿਖਾ ਦਈਏ, ਕਿਉਂਕਿ ਜਨਮ ਤੋਂ ਸਮੱਸਿਆ ਵਾ ਨਾ। 18 ਸਾਲ ਦੀ ਹੋ ਗਈ ਆ।
18 ਮਸਾਂ ਲੱਗਣਾ ਜੁਲਾਈ ਚ।
ਹਾਂ, ਗੋਪੀ ਕੋਚਰ ਦਿਖਾ। ਆਂਚਲ ਦਾ ਬ੍ਰਦਰ ਹੈਗਾ ਭਾਈ ਕੋਈ?
ਇਹਦੇ ਫੁੱਫੜ ਜੀ ਆਏ ਹੋਏ, ਇਹਦੇ ਫੁੱਫੜ ਜੀ ਵੀ ਆਏ।
ਕਿਹੜੇ ਪਿੰਡੋਂ ਆਏ ਨੇ?
ਬਖਲੌਰ ਤੋਂ ਹੈ ਸ਼ਾਇਦ, ਬਖਲੌਰ ਤੋਂ, ਸ਼ੇਖਪੁਰ ਬਖਲੌਰ।
ਹੈਂ? ਬਖਲੌਰ ਤੋਂ ਆਏ ਨੇ ਵੀਰ ਹੁਣੀ, ਬਖਲੌਰ ਤੋਂ, ਜਲੰਧਰ ਜ਼ਿਲ੍ਹਾ ਫਿਲੌਰ ਦੇ ਕੋਲੋਂ। ਅੱਗੇ ਆ ਪੁੱਤ, ਨਿੰਗਣ ਤੋਂ ਹੀ ਥੋੜਾ ਆ ਰਾਹ ਛੱਡ ਕੇ ਖੜ ਜਾਓ ਬਾਈ ਬਣ ਕੇ, ਇੱਥੋਂ ਰਾਹ ਛੱਡ ਦਿਓ ਮਾੜਾ ਜਿਹਾ। ਭੈਣੇ, ਜਿਵੇਂ ਜਿਵੇਂ ਵੱਡੀ ਹੋ ਰਹੀ ਹੈ ਇਹ, ਉਵੇਂ ਉਵੇਂ ਜ਼ਿਆਦਾ ਪ੍ਰੋਬਲਮ ਵੱਧ ਰਹੀ ਹੈ।
ਨਹੀਂ, ਉੱਤੇ ਤੇ ਮਤਲਬ ਬਸ ਹੱਥੇ ਹੀ ਮੂੰਹ ਚ ਪਾਉਂਦੀ ਹੈ, ਹੱਥੇ ਹੀ ਅੰਗੂਠੇ ਖਾਂਦੀ।
ਅੱਛਾ।
ਫਿਰ ਇਹਨੂੰ ਪਤਾ ਨਹੀਂ ਗੁੱਸਾ ਆਉਂਦਾ, ਪੀਂਘ ਪਾਈ ਦੀ ਨੂੰ ਦਰਵਾਜ਼ੇ ਨਾਲ ਝੂਟੇ ਲੈਂਦੀ ਰਹਿੰਦੀ ਸੀ। ਹੁਣ ਜਿੱਦਣ ਦੀ ਦਵਾਈ ਉਦਣ ਝੂਟੇ ਨਹੀਂ ਲੈਂਦੀ ਹੁਣ। ਤੇ ਬਾਹਰ ਵੀ ਨਾ ਏਦਾਂ ਜਾਂਦੀ ਸੀ, ਅੰਦਰ ਹੀ ਰਹਿੰਦੀ ਸੀਗੀ।
ਹੂੰ
ਫਿਰ ਹੁਣ ਬਾਹਰ ਤਾਂ ਥੋੜਾ ਥੋੜਾ ਬਾਹਰ ਜਾਂਦੀ, ਬਸ ਰੋਟੀ ਨਹੀਂ ਖਾਂਦੀ ਹੁਣ, ਰੋਟੀ ਛੱਡ ਗਈ ਖਾਣੀ, ਥੋੜਾ ਥੋੜਾ ਰਸ ਰੁਸ ਖਾ ਲੈਂਦੀ, ਦੁੱਧ ਪੀ।
ਹੂੰ ਜੇ ਤੁਹਾਨੂੰ ਐਡਮਿਟ ਕਰ ਲਈਏ, ਥੋੜੇ ਦਿਨ ਰਹਿ ਪੋਗੇ ਨਾ ਤੁਸੀਂ? ਰਹਿ ਕਰ ਲਓ, ਆਪਾਂ 5-7 ਦਿਨ, 10 ਦਿਨ। ਇਹਨੂੰ ਨਾਲ ਹੱਥ ਪਵਾ ਦਿਓ ਜੀ, ਹੱਥ ਪਵਾ ਦਿਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੰਚਲ 18 ਸਾਲਾਂ ਦੀ ਹੋ ਗਈ ਅੱਜ, ਤੇ ਦੇਖਣ ਨੂੰ ਐ ਲੱਗਦਾ ਜਿਵੇਂ 10-12 ਸਾਲਾਂ ਦੀ ਹੁੰਦੀ ਹੈ। ਮਾਂ ਗੋਦੀ ਚੱਕੀ ਖੜੀ 18 ਸਾਲ ਦੀ ਧੀ ਨੂੰ ਆਪਣੀ ਨੂੰ, ਉਹਦੀਆਂ ਹੱਥਾਂ ਦੇ ਉੱਤੇ ਲੀੜਾ ਕੱਪੜੇ ਨਾ ਰਹਿਣ ਦੇ, ਜ਼ਖਮ ਨਾ ਹੋਣ ਰਹਿਣ ਦੇ। ਹੱਥਾਂ ਦੇ ਉੱਪਰ ਲੀੜੇ ਕੱਪੜੇ ਬੰਨੇ ਹੋਏ ਆ, ਕਿਉਂਕਿ ਉਹ ਗੂਠਿਆਂ ਤੇ ਦੰਦੀਆਂ ਵੱਢ ਕੇ ਖਾਂਦੀ ਹੈ ਗੁੱਠਿਆਂ ਨੂੰ ਆਪਣਿਆਂ ਨੂੰ। ਹੈ ਬੇਟਾ?
ਨੰਬਰ ਚੇਂਜ ਕਰਾ ਫਿਰ ਲਿਖਾ।
ਅੱਛਾ, ਲਿਖਾ ਦੇ, ਲਿਖਾ ਦੇ ਕੋਈ। ਤੇਰਾ ਕੀ ਨਾਮ ਪੁੱਤ?
ਵਰੁਣ ਵਾਲਾ।
ਵਰੁਣ ਬੇਟਾ।
ਇਹ ਛੋਟੀ ਆ, ਛੋਟਾ ਹੈ।
ਇਹ ਤੋਂ ਛੋਟਾ ਵਾ ਇਹ।
ਹਾਂਜੀ ਸਾਲ।
ਤੂੰ ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਮੈਂ 12th ਵਿੱਚ ਹੋਇਆ ਜੀ।
12th ਚ ਹੋ ਗਿਆ, ਠੀਕ ਆ।
ਛੋਟੀ।
ਦੇਖੋ, ਪਰਿਵਾਰ ਵੀ ਹੈ ਨਾ, ਮਤਲਬ ਇੰਨਾ ਸਫ਼ਰ ਕਰ ਰਿਹਾ, ਪਾਪਾ ਦੀ ਡੈਥ ਹੋ ਗਈ ਹੈ, 1.5 ਸਾਲ ਹੋ ਗਿਆ। ਧੰਨ ਆ ਭੈਣ, ਇਸ ਤਰ੍ਹਾਂ ਦੀਆਂ ਮਾਵਾਂ ਨੂੰ ਸਲੂਟ ਬਣਦਾ ਜਿਹੜੀਆਂ ਆਪਣੀ ਧੀ ਨੂੰ ਅੱਜ ਵੀ ਫੁੱਲ ਵਾਂਗ ਸਾਂਭ ਰਹੀ ਹੈ ਜਿਵੇਂ ਮਰਜ਼ੀ ਆ। ਤੇ ਉਹਨਾਂ ਲੋਕਾਂ ਨੂੰ ਸਿੱਖਿਆ ਲੈਣੀ ਚਾਹੀਦੀ ਆ ਜਿਹੜੇ ਆਪਣੇ ਬੱਚਿਆਂ ਨੂੰ ਐਦਾਂ ਸੁੱਟ ਦਿੰਦੇ ਆ ਸੜਕ ਦੇ ਉੱਤੇ ਜਿਵੇਂ ਉਹਨਾਂ ਦਾ ਆਪਣਾ ਨਾ ਹੋਵੇ। ਕਈ ਆਪਣੇ ਮਾਂ-ਬਾਪ ਨੂੰ ਏਦਾਂ ਛੱਡ ਦਿੰਦੇ ਨੇ, ਕਿੱਡੇ ਪੱਥਰ ਦਿਲ ਨੇ ਲੋਕ। ਤੇ ਇਸ ਭੈਣ ਦੀ ਦੇਖੋ ਕਿੱਡੀ ਵੱਡੀ ਤਕਲੀਫ ਆ, ਸਿਰ ਦਾ ਸਾਈਂ ਵੀ ਚਲਾ ਗਿਆ ਤੇ ਬੇਟੀ 18 ਸਾਲਾਂ ਦੀ ਹੋ ਗਈ, ਉਹਨੂੰ ਗੋਦੀ ਚੱਕ ਕੇ ਖੜੀ ਸੀ ਭੈਣ, ਤੇ ਆਪਦੇ ਬੱਚਿਆਂ ਨੂੰ ਵੀ ਪਾਲ ਰਹੀ ਆ। ਪਰ ਅੱਜ ਵੀ ਮੈਂ ਹੁਣ 4 ਵਾਰੀ ਪੁੱਛ ਲਿਆ ਵੀ ਭੈਣੇ ਤੁਹਾਨੂੰ ਇੱਥੇ ਰੱਖ ਲਈਏ, ਐਡਮਿਟ ਕਰ ਲਈਏ, ਹਜੇ ਵੀ ਭੈਣ ਮਤਲਬ ਐਗਰੀ ਨਹੀਂ ਹੋ ਰਹੀ ਦਿਲ ਤੋਂ, ਕਿਉਂਕਿ ਉਹ ਆਪਣੀ ਧੀ ਤੋਂ ਦੂਰ ਹੋਣਾ ਹੀ ਨਹੀਂ ਚਾਹੁੰਦੀ। ਤੇ ਸਾਡੇ ਕੋਲ ਇੱਥੇ ਇਦਾਂ ਦੇ ਲੋਕ ਆਉਂਦੇ ਨੇ ਕੈਂਪ 'ਚ ਜਿਹੜੇ ਮਤਲਬ ਇਸ ਗੱਲ ਲਈ ਸਾਡੇ ਨਾਲ ਲੜਦੇ ਆ, ਮਿੰਨਤਾਂ ਕਰਦੇ ਵੀ ਸਾਡਾ ਮੈਂਬਰ ਰੱਖ ਲਓ ਤੁਸੀਂ, ਬਸ ਸਾਨੂੰ ਐਡਮਿਟ ਕਰ ਲਓ, ਬਸ ਤੁਸੀਂ ਇਹਨੂੰ ਪੱਕਾ ਹੀ ਰੱਖ ਲਓ ਇੱਥੇ, ਪੱਕਾ ਹੀ ਜਮ੍ਹਾਂ ਕਰ ਲਓ। ਤੇ ਕਿੱਥੇ ਸਾਡੀ ਭੈਣ ਦੀ ਸੇਵਾ ਵਾ ਜਿਹੜੀ ਪ੍ਰਮਾਤਮਾ ਨੇ ਲਾਈ ਹੋਈ ਆ, ਤੇ ਉਹ ਦਿਲ ਤੋਂ ਨਿਭਾ ਰਹੀ ਆ ਆਪਣੀ ਬੇਟੀ ਲਈ। ਭੈਣੇ, ਤੁਹਾਡਾ ਕੀ ਨਾਮ ਆ?
ਪ੍ਰਵੀਨ।
ਪ੍ਰਵੀਨ ਕੁਮਾਰੀ।
ਪ੍ਰਵੀਨ ਕੁਮਾਰੀ ਭੈਣ। ਵਾਹਿਗੁਰੂ ਅੱਗੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਨ, ਭੈਣ ਦੀ ਇਹ ਧੀ ਆਂਚਲ ਆਪਣੇ ਜੋਗੀ ਹੋ ਜਾਵੇ। ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਤੁਹਾਡੀਆਂ ਅਰਦਾਸਾਂ ਨੇ ਠੀਕ ਕਰਨਾ ਵਾ, ਦਵਾਈਆਂ ਨੇ ਨਹੀਂ, ਤੁਹਾਡੀਆਂ ਅਸੀਸਾਂ ਨੇ ਠੀਕ ਕਰਨਾ ਆਂਚਲ ਨੂੰ। ਤੇ ਆਂਚਲ ਵਾਸਤੇ ਪਲੀਜ਼ ਅਰਦਾਸ ਕਰਿਓ ਸਾਰੇ ਜਾਣੇ ਵੀ ਤਾਂ ਜੋ ਆਂਚਲ ਆਪਣੇ ਆਪ ਨੂੰ ਸਾਂਭਣ ਜੋਗੀ ਹੋ ਜਾਵੇ। ਵੀਰੇ ਭੈਣੇ, ਤੁਸੀਂ ਅੰਦਰ ਭੇਜੋ ਇਹਨਾਂ ਨੂੰ, ਚੈੱਕਅਪ ਕਰਾਉਣਾ ਤੁਸੀਂ ਨਾ, ਬਿਠਾ ਲਓ ਇਹਨਾਂ ਨੂੰ। ਪਹਿਲਾਂ ਇੱਥੇ ਰਹਿ ਕਰਕੇ ਸਾਨੂੰ ਦੱਸ ਦਿਓ ਵੀ ਇਹ ਤੁਸੀਂ ਰਹਿ ਪਓਗੇ 7-8 ਦਿਨ ਨਾ, ਫਿਰ ਅਸੀਂ ਤੁਹਾਨੂੰ ਸਲਿੱਪ ਬਣਾ ਦਾਂਗੇ ਰਹਿਣ ਦੀ, ਐਡਮਿਸ਼ਨ ਦੀ, ਹਨਾ। ਕੋਈ ਨਾ, ਇੱਧਰ ਹੀ ਨਿਕਲ ਲਓ ਤੁਸੀਂ, ਇੱਧਰ ਹੀ ਚਲੇ ਜਾਓ। ਬਸ ਅਰਦਾਸ ਕਰਿਓ ਆਂਚਲ ਵਾਸਤੇ। ਦੇਖੋ ਆਂਚਲ ਦੀ ਮੰਮੀ ਆਂਚਲ ਨੂੰ ਕਿੱਦਾਂ 18 ਸਾਲ ਦੀ ਧੀ ਨੂੰ ਐ ਚੱਕ ਕੇ ਲੈ ਜਾ ਰਹੀ ਹੈ ਗੋਦੀ, ਜਿਵੇਂ ਉਹ 2 ਸਾਲ ਦੀ ਹੋਵੇ। ਪੁੱਤ, ਪੌੜੀਆਂ ਤੋਂ ਪਰੇ ਹੋਵੋ। ਕਰਦੇ ਨੇ। ਇੱਥੇ ਆਓ ਸਾਰੇ ਬੱਚੇ ਮੇਰੇ ਕੋਲੇ।